ਸੋ ਅੱਜ ਅਸੀਂ ਪੜ੍ਹਨ ਜਾ ਰਹੇ ਹਾਂ punjabi path pustak ਭਾਗ ਦੂਜਾ, jmaaat chhenvi, ਪਾਠ ਪਹਿਲਾ, ਸਵੇਰ ਦੀ ਸਭਾ। ਸਭਾ ਏ ਸਵੇਰ ਦੀ, ਸਭਾ ਏ ਸਵੇਰ ਦੀ, ਚੰਗੇ ਬੱਚੇ ਬਣਨ ਲਈ ਸਾਨੂੰ ਏ ਪ੍ਰੇਰਦੀ। ਕਤਾਰਾਂ ਬੰਨ੍ਹ ਪਹਿਲਾਂ ਇੱਕ ਦੂਜੇ ਪਿੱਛੇ ਖੜ੍ਹੀਦਾ, ਦੇਸ ਦੇ ਪਿਆਰ ਵਾਲਾ ਗੀਤ ਫੇਰ ਪੜ੍ਹੀਦਾ। ਭਾਰਤ ਮਾਤਾ ਦੀ ਜੈ ਬੋਲ ਮੂੰਹੋਂ ਕੇਰਦੀ, ਸਭਾ ਏ ਸਵੇਰ ਦੀ, ਸਭਾ ਏ ਸਵੇਰ ਦੀ। ਅਧਿਆਪਕ ਸਾਨੂੰ ਦਿਨਾਂ ਤੇ ਤਿਉਹਾਰਾਂ ਬਾਰੇ ਦੱਸਦੇ, ਸੱਚੇ ਸੁੱਚੇ ਉੱਚਿਆਂ ਵਿਚਾਰਾਂ ਬਾਰੇ ਦੱਸਦੇ, ਕਹਿੰਦੇ ਕੱਢੋ ਦਿਲਾਂ ਵਿੱਚੋਂ ਗੱਲ ਤੇਰ ਮੇਰ ਦੀ, ਸਭਾ ਏ ਸਵੇਰ ਦੀ, ਸਭਾ ਏ ਸਵੇਰ ਦੀ। ਬੱਚਿਆਂ ਦਾ ਇਕੱਠ ਜਿਉਂ ਫੁੱਲਾਂ ਦੀਆਂ ਕਿਆਰੀਆਂ, ਮਾਪਿਆਂ ਨੇ ਭੇਜੇ ਘਰੋਂ ਕਰਕੇ ਤਿਆਰੀਆਂ, ਚਾਨਣਾ ਗਿਆਨ ਦਾ ਹੈ ਵਿੱਦਿਆ ਖਿਲੇਰਦੀ, ਸਭਾ ਏ ਸਵੇਰ ਦੀ, ਸਭਾ ਏ ਸਵੇਰ ਦੀ।